ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ punjab vs himachal ਨੂੰ ਲੈ ਕੇ। ਕੁਝ ਹੁੰਦੇ ਨੇ ਇੱਕ ਦੋ ਲੋਕ ਜਿਨ੍ਹਾਂ ਕਰਕੇ ਭੁਗਤਣੀ ਸਾਰਿਆਂ ਨੂੰ ਪੈ ਜਾਂਦੀ ਹੈ। Himachal ਦੇ ਵਿੱਚ ਵੀ ਇਦਾਂ ਹੀ ਹੋਇਆ, ਇੱਕ ਦੋ ਲੋਕਾਂ ਕਰਕੇ ਸਾਰੇ ਹਿਮਾਚਲੀਆਂ ਨੂੰ ਭੁਗਤਣੀ ਪੈ ਰਹੀ ਹੈ। Punjab ਦੇ ਵਿੱਚ ਜਿਹੜੀਆਂ Himachal ਰੋਡਵੇਜ਼ ਦੀਆਂ ਬੱਸਾਂ ਚੱਲ ਰਹੀਆਂ ਨੇ, ਉਹਨਾਂ ਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪੋਸਟਰ ਲਗਾਏ ਜਾ ਰਹੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਝੰਡਿਆਂ ਨੂੰ ਉਤਾਰ ਦਿੱਤਾ ਗਿਆ ਸੀ, ਫਿਰ Punjab ਵਾਲਿਆਂ ਨੇ ਵੀ ਇਹ ਰਸਤਾ ਅਪਣਾ ਲਿਆ ਹੈ। ਤੁਸੀਂ ਦੇਖ ਰਹੇ ਹੋ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਅੱਗ ਦੇ ਵਾਂਗੂ ਵਾਇਰਲ ਹੋ ਰਹੀਆਂ ਨੇ। ਸੋਚਿਆ ਤੁਹਾਡੇ ਤੱਕ ਇਸ ਨੂੰ ਸ਼ੇਅਰ ਕੀਤਾ ਜਾਵੇ। ਇਹ ਬੱਸ ਹਿਮਾਚਲ ਪਰਿਵਹਨ ਦੀ ਆ ਤੇ ਨੌਜਵਾਨਾਂ ਦੇ ਵੱਲੋਂ, Punjab ਦੇ ਲੋਕਾਂ ਦੇ ਵੱਲੋਂ ਰੋਕ ਰੋਕ ਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪੋਸਟਰ ਲਾਏ ਜਾ ਰਹੇ ਨੇ ਵੀ Punjab ਦੇ ਨੌਜਵਾਨਾਂ ਦੇ ਝੰਡੇ ਕਿਉਂ ਲਾਏ ਜਾ ਰਹੇ ਨੇ himachal pradesh ਦੇ ਵਿੱਚ, ਨਿਸ਼ਾਨ ਸਾਹਿਬ ਕਿਉਂ ਲਵਾਏ ਜਾ ਰਹੇ ਨੇ। ਇਹ ਜਸਟ ਇੱਕ ਨਫ਼ਰਤ ਆ ਦੋਸਤੋ Himachal ਵਾਲਿਆਂ ਦੀ। ਜਿਵੇਂ ਕਿ ਤੁਹਾਨੂੰ ਪਤਾ ਆ ਕਿ ਝੰਡਿਆਂ ਨਾਲ ਕੀ ਦੁਸ਼ਮਣੀ ਹੋ ਸਕਦੀ ਆ, ਨਿਸ਼ਾਨ ਸਾਹਿਬ ਨਾਲ ਕੀ ਦੁਸ਼ਮਣੀ ਹੋ ਸਕਦੀ ਆ ਤੁਹਾਡੀ। ਤਾਂ ਨਿਸ਼ਾਨ ਸਾਹਿਬ ਮੋਟਰਸਾਈਕਲਾਂ ਦੇ ਉੱਤੋਂ, ਗੱਡੀਆਂ ਦੇ ਉੱਤੋਂ ਲਾਏ ਜਾ ਰਹੇ ਨੇ। ਮਨਕਰਨ ਮਨੀਕਰਨ ਸਾਹਿਬ ਦੀ ਵੀਡੀਓ ਵੀ ਸਾਹਮਣੇ ਆਈ ਆ, ਉੱਥੇ ਨਿਸ਼ਾਨ ਸਾਹਿਬ ਵੀ ਲਵਾਏ ਜਾ ਰਹੇ ਨੇ। ਤਾਂ ਕੀ ਹੋ ਸਕਦਾ ਹੈ ਰੀਜ਼ਨ? ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।